ਆ ਬੇ ਚੋਰਾ, ਫਿਕਰ ਨੀ ਗੀ ਕੋਈ। ਬੇ ਮਗਰਾ, ਬੇ ਮਗਰਾ।
ਹਾਂ, ਕੀ ਹੋ ਗਿਆ?
ਨਰਮਾ ਚਿੱਟਾ ਹੋਇਆ ਪਿਆ, ਚੁੱਕ ਲਾ।
ਚੁੱਕ ਲੈ ਤੇ ਤੁਸੀਂ ਚੁੱਕ ਲਓ, ਬੁੜੀਆਂ ਚੁੱਕਦੀਆਂ ਹੁੰਦੀਆਂ ਐ।
ਤੇ ਤ- ਤੈਨੂੰ ਕਿਹਨੇ ਕਹਿਤਾ ਵੀ ਬੁੜੀਆਂ ਹੀ ਜਾਗਦੀਆਂ ਹੁੰਦੀਆਂ?
ਤੇ ਹੋਰ ਬੁੜੀਆਂ ਚੁੱਕਦੀਆਂ ਹੁੰਦੀਆਂ, ਚੁੱਕ ਲਓ। ਨਾਲੇ ਚਾਹ ਧਰ ਲੈ ਹੁਣ, ਆ ਮੇਰੇ ਕੋਲੇ ਕੀ ਲੈ ਕੇ ਆ ਗਈ? ਚੁੱਲ੍ਹਾ ਪੱਟ ਕੇ ਚਾਹ ਧਰ ਲੈ।
ਚਾਹ ਤੂੰ ਆਪੇ ਧਰ।
ਆਪੇ ਧਰ, ਬੁੜੀਆਂ ਚੁੱਕਦਾ, ਚੁੱਕ ਲੈ। ਤੂੰ ਤਾਂ ਬਿੰਦ ਪਿੱਛੋਂ ਮੇਰੇ ਤੇ ਚੜ ਕੇ ਆ ਜਾਨੀ ਏ।
ਚੋਰਿਆ, ਕੰਮ ਕਰ ਲਿਆ ਕਰ, ਇੱਥੇ ਵਿਹਲਾ ਪਿਆ ਹੈ।
ਹੋਰ ਕੌਣ ਕਰਦਾ ਕੰਮ? ਮੈਂ ਹੀ ਕਰਦਾ। ਤੂੰ ਤਾਂ ਹੁਣ ਆਇਆ ਨਰਮਾ, ਹੁਣ ਮਹੀਨਾ ਚੁੱਕੇਂਗੀ, ਉਸ ਤੋਂ ਬਾਅਦ ਖੇਤੀ ਦਾ ਮੈਂ ਹੀ ਸੰਭਾਲੂ ਝੋਨਾ ਤੇ ਨਰਮਾ। ਹੁਣ ਤੇਰੇ ਦੋ ਦਿਨਾਂ 'ਚ ਹੀ ਸੂਣਗਾ ਲੜ ਗਿਆ ਤੇਰੇ, ਐਂ ਹੋਈ ਫਿਰਦੀ ਐ। ਨਰਮਾ ਚੁੱਕ ਲੈ, ਉਹਦਾ ਚੋਣੀਆਂ ਨਾਲ ਲੱਗ ਜਾ, ਚਾਹ ਮੈਂ ਧਰ ਦਿੰਨਾ। ਮੇਰੇ ਤੇ ਆ ਜਾ ਕਰ ਚੜ ਕੇ, ਮੇਰੇ ਤੇ ਆ ਜਾ ਕਰ। ਚਾਰ ਦਿਨ ਹੋਏ ਅੱਜ, ਚਾਰ ਦਿਨਾਂ ਦਾ ਮੂੰਹ ਐਡਾ ਕਰ ਰੱਖਿਆ ਤੂੰ।
ਤੇ ਫੇਰ ਕੀ ਹੈ ਜੇ ਤੂੰ ਚੁੱਕ ਲਿਆ?
ਮੈਂ ਤਾਂ ਚੁੱਕਦਾ ਨਹੀਂ, ਜਦੋਂ ਮੈਂ ਤਾਂ ਹੋਰ ਕੰਮ ਬਥੇਰੇ ਐ, ਮੈਥੋਂ ਕੋਈ ਟੱਕਰਾਂ ਵੱਜਦੀਆਂ। ਹੁਣ ਮੈਂ ਪਾਣੀ ਲਾਉਂਗਾ ਝੋਨੇ ਨੂੰ, ਹੱਥ ਨੇ ਨਰਮਾ ਤੋਲ ਦੂੰਗਾ, ਚਾਹ ਕਰ ਦੂੰਗਾ।
ਤੇ ਸਾਨੂੰ ਘੱਟ ਐ?
ਯਾਰ ਤੂੰ ਤਾਂ ਚਾਰ ਦਿਨ ਹੋਇਆ ਤੈਨੂੰ ਨਰਮਾ ਚੁੱਕਦੀ ਨੂੰ, ਐਡਾ ਮੂੰਹ ਕਰ ਰੱਖਿਆ।
ਤੇ ਚਾਰ ਦਿਨ ਥੋੜੇ ਐ।
ਥੋੜੇ ਐ, ਫਿਰ ਸਾਲ ਤੋਂ ਇੱਕ ਚਾਰ ਦਿਨ ਖੇਤ ਆਈ ਐ, ਫਿਰ ਕੀ ਹੋ ਗਿਆ? ਚੁੱਕ ਲੇਂਗੀ।
ਤੇ ਜੋ ਮੈਂ ਤੇਥੋਂ ਪੈਸੇ ਮੰਗਦੀ ਹੁੰਦੀ ਆ, ਉਦੋਂ ਬੋਲੇ ਐ।
ਪੈਸੇ ਤਾਂ ਹੁਣ ਫਿਰ ਘਰ ਦੀ ਕਬੀਲਦਾਰੀ ਚੱਲੀ ਜਾਂਦੀ ਹੈ, ਜਿੰਨੇ ਕੁ ਹੁੰਦੇ ਆ ਉਹਨੇ ਮੈਂ ਦੇ ਦਿੰਦਾ।
ਤੇ ਐਂ ਤਾਂ ਫਿਰ ਨਰਮਾ ਵੀ ਘਰ ਦੀ ਕਬੀਲਦਾਰੀ ਹੋਈ।
ਤੇ ਫਿਰ ਕਬੀਲਦਾਰੀ ਤੇਰਾ ਹੱਕ ਬਣਦਾ, ਬੁੜੀਆਂ ਦਾ ਹੱਕ ਹੀ ਬਣਦਾ ਨਰਮਾ ਚੁਗਣ ਦਾ।
ਤੇ ਤੇਰਾ ਨਹੀਂ ਮੰਨਦਾ।
ਮੈਂ ਤਾਂ ਹੋਰ ਬਥੇਰੇ ਕੰਮ ਐ, ਤੜਕੇ ਤੁਹਾਨੂੰ ਲਿਆਉਣਾ ਹੈ, ਹੁਣ ਚਾਹ ਕਰਕੇ ਦੇਊਂਗਾ, ਝੋਨੇ 'ਚ ਪਾਣੀ ਛੱਡ ਰੱਖਿਆ ਹੈ, ਇਹ ਆ ਜੂਗਾ ਫਿਰ ਇਹਨੂੰ ਵੱਢਣਾ ਹੈ।
ਤੇ ਜੋ ਆ ਗਿਆ, ਤੂੰ ਆਪਦਾ ਆਪ ਇੱਥੇ ਆ ਜੀ।
ਆਪਦਾ ਆਪ ਕੀ ਇੱਥੇ ਆ ਜੀ, ਜਾਂ ਤੂੰ ਚੁੱਕ ਨਰਮਾ, ਐਂ ਨਹੀਂ ਕਰਦੇ ਹੁੰਦੇ। ਤੂੰ ਮੇਰੇ ਤੇ ਚੜ ਕੇ ਆ ਜੂ। ਦੋ ਦਿਨ ਨਰਮਾ ਹੋਇਆ ਚੁਗਦੀ ਨੂੰ, ਹੁਣੇ ਕਲੇਸ਼ ਪਾ ਕੇ ਖੜ ਗਈ। ਉਰੇ ਆ, ਨਾਲੇ ਕਿੱਧਰ ਜਾਨੀ ਐ? ਉਰੇ ਆ। ਤੇ
ਤੇ ਹੁਣ ਕੀ ਹੋ ਗਿਆ ਤੈਨੂੰ ਚੌਰਿਆ?
ਮੈਂ ਜੋੜਾ ਲਾ ਲੂੰ, ਬਾਹਲਾ ਦੀਂਗੜਦੀ ਐ। ਮੈਂ ਪੁੱਛਿਆ ਪਾਣੀ ਪੂਣੀ ਹੈਗਾ ਉਹਨਾਂ ਕੋਲੇ?
ਨਾ।
ਪਾਣੀ ਮੈਂ ਲਿਆ ਦਿੰਦਾ, ਐਂ ਕਰ।
ਤੂੰ ਆਦਾ ਖਾਲੀ ਪਿਆ, ਕਿੱਥੋਂ ਲੈ ਲੇਗਾ?
ਸੂਆ ਘਰੋਂ ਲਿਆਵਾਂਗੇ ਪਾਣੀ, ਘਰੋਂ ਲਿਆਵਾਂਗੇ। ਤੂੰ ਚੁੱਕੀ ਤੇ ਉਹ ਕਰ, ਜਾਂ ਤਾਂ ਤੂੰ ਐਂ ਕਰ, ਚਾਹ ਧਰ ਲੈ, ਫਿਰ ਮੈਂ ਪਾਣੀ ਲਿਆ ਦਿੰਦਾ।
ਚਾਹ ਤੇਰਾ ਵਾਦਾ ਹੋਇਆ ਸੀ, ਤੂੰ ਆਪ ਧਰ ਲਾ।
ਚੱਲ ਮੈਂ ਧਰ ਲੈਨਾ ਫਿਰ, ਤੂੰ ਨਾ ਕਿਤੇ ਉਹ ਲੱਗੀ। ਡੱਬੀ ਕਿੱਥੇ ਐ? ਡੱਬੀ ਦਾ ਲਿਆਈ ਨਹੀਂ ਪਾ ਕੇ। ਡੱਬੀ ਕਿੱਥੇ ਐ?
ਉਹ ਪੁਰਾਣੇ ਜ਼ਮਾਨੇ 'ਚ ਨੀ ਪੱਥਰ ਜੇ ਦੋ ਰਗੜਦੇ ਹੁੰਦੇ, ਆਪੇ ਅੱਗ ਚੱਲ ਪੈਂਦੀ, ਉਵੇਂ ਰੜਕਾ ਲਾ।
ਤੂੰ ਮੈਥੋਂ ਚੱਪੜ ਨਾ ਖਾ ਲਈ, ਮੈਂ ਮਾਰਿਆ ਨਾ ਜੋੜਾ, ਵਿੰਗੀ ਕਰ ਦੂੰ ਤੈਨੂੰ ਮੈਂ। ਚੱਲ ਤੂੰ ਵਗ ਜਾ, ਜਾ ਟੱਪ ਜਾ, ਮੈਂ ਆਪੇ ਧਰ ਦੂੰ ਚਾਹ।
ਵਿੰਗੀ ਕਿਵੇਂ ਹੋਊ?
ਮੈਂ ਲਿਆਉਣਾ ਨਾਲੇ ਪਾਣੀ, ਐਂ ਕਰ ਚੁੱਕਣ ਲੱਗ ਜਾ ਤੂੰ, ਠੀਕ ਐ? ਮੈਂ ਪਾਣੀ ਲਿਆਉਣਾ ਤੇ ਨਾਲੇ ਘਰੋਂ ਡੱਬੀ ਫੜ ਕੇ ਲਿਆਉਣਾ। ਜਾ ਜਾ ਟੱਪ ਜਾ। ਇਹ ਦੋ ਦਿਨ ਹੋਏ ਆ ਨਰਮਾ ਚੁਗਦੀ ਨੂੰ, ਐਡਾ ਮੂੰਹ ਕਰ ਰੱਖਿਆ ਐਡਾ ਵੀ ਤੈਨੂੰ ਚੁਗਣਾ ਪਊਗਾ। ਸਾਰੇ ਸਾਲ ਚੋਂ ਦੋ ਦਿਨ ਖੇਤ ਆਈ ਐ ਤੂੰ, ਦੋ ਦਿਨ ਤਾਂ ਚੱਜ ਨਾਲ ਚੁੱਕ ਲੈ, ਇਹ ਵੀ ਕਬੀਲਦਾਰੀ ਦਾ ਹਿੱਸਾ ਹੈ। ਹੱਸ ਕੇ ਐਵੇਂ ਤਾਂ ਨਰਮਾ ਉਹੀ ਦਸ ਮਣ ਵੱਧ ਹੋ ਜੇ। ਚੱਲ ਚੱਲ ਗਏ ਯਾਰ, ਲਿਆ ਕੇ।